ਨਸ਼ਾ ਨੁਸ਼ਾ ਤੋਂ ਪਰੇ ਰਿਹਾ ਕਰੋ ਯਾਰ, ਇਹੋ ਜਿਹੇ ਕੰਮ ਖੋਲੋ, ਪੰਜਾਬ ਦਾ ਨਾਂ ਰੋਸ਼ਨ ਕਰੋ, ਆਪਣੇ ਮਾਂ ਪਿਓ ਦਾ ਨਾਂ ਰੋਸ਼ਨ ਕਰੋ। ਨਾਲੇ ਤਾਂ ਲੋਕਾਂ ਤੋਂ ਲੈਂਦੇ ਹੋ ਗਾਲਾਂ, ਨਾਲੇ ਸਾਡੇ ਵਰਗਿਆਂ ਨੂੰ ਨਿੰਦੀ ਜਾਂਦੇ ਹੋ ਘਰੇ ਵਿਹਲੇ ਬੈਠੇ ਇੰਸਟਾ ਤੇ ਰੀਲਾਂ ਤੇ ਦੇ ਕਮੈਂਟ ਤੇ ਕਮੈਂਟ ਦੇ ਕਮੈਂਟ ਤੇ ਕਮੈਂਟ ਵੀ ਹੋਰ ਕੰਮ ਸਿੱਖ ਲਓ, ਐਂ ਕਰ ਲਓ, ਉਹ ਕਰ ਲਓ। ਲਗੋਚਾ ਕੱਢਣ ਨਾਲੋਂ ਨਾ ਚੰਗੇ ਕੰਮ ਲੱਭਿਆ ਕਰੋ। ਮਾੜੀ ਚੀਜ਼ ਦੇ ਵਿੱਚ ਵੀ ਕਹਿੰਦੇ ਕੁਝ ਨਾ ਕੁਝ ਤਾਂ ਚੰਗਾ ਹੋਵੇਗਾ। ਉਹ ਗੁਰਦਾਸ
ਬਿਲਕੁਲ।
ਇਹ ਵੀ ਤਾਂ ਇੱਕ ਕਿੱਤਾ ਹੀ ਆ ਆਪਣਾ।
ਹਾਂ, ਉਹ ਗੁਰਦਾਸ ਮਾਨ ਜੀ ਦਾ ਇੱਕ ਗੀਤ ਨਹੀਂ ਕਹਿੰਦਾ, ਮਾੜੇ ਬੰਦੇ ਵਿੱਚ ਵੀ ਕੋਈ ਗੁਣ ਚੰਗਾ ਹੋਵੇਗਾ।
ਹਾਂ ਹਾਂ, ਚੰਗਾ ਹੈਗਾ, ਬਿਲਕੁਲ ਬਿਲਕੁਲ
ਤਾਂ ਉਹ ਗੱਲਬਾਤ ਆ ਵੀ ਆਪਦਾ ਚੰਗਾ ਗੁਣ ਲੱਭਿਆ ਕਰੋ, ਚੰਗੇ ਗੁਣਾਂ ਦੀ ਰੀਸ ਕਰਿਆ ਕਰੋ। ਹੁਣ ਆ ਜਵੰਦਾ ਜਿਹੜਾ ਫਾਰਮ ਆ, ਇਹ ਬਾਈ ਬਾਹਰ ਬੈਠਾ ਆਪ ਕੈਨੇਡਾ ਦੇ ਵਿੱਚ, ਉੱਥੋਂ ਪੈਸੇ ਲਾ ਰਿਹਾ ਤੇ ਕਿੰਨੀ ਚੰਗੀ ਗੱਲ ਆ। ਇਹਦੀ ਸਿੱਖਿਆ ਲਓ ਐਨ ਆਰ ਆਈ ਭਰਾ ਜਿਹੜੇ ਬੈਠੇ ਨੇ, ਤੁਸੀਂ ਸਿੱਖਿਆ ਲਓ ਯਾਰ ਵੀ ਆਪਾਂ ਪੰਜਾਬ ਦੇ ਵਿੱਚ ਆਪਾਂ ਕੰਮ ਖੋਲੀਏ, ਇੱਕ ਦੋ ਬੰਦੇ ਰੱਖੀਏ, ਆਪਣੇ ਪੰਜਾਬੀ ਬੰਦੇ ਰੱਖੀਏ, ਠੀਕ ਆ, ਨਾਲੇ ਤਾਂ ਕੰਮ ਮਿਲੂਗਾ, ਨਾਲੇ ਤੁਹਾਨੂੰ ਦੋਨਾਂ ਪਾਸਿਓਂ ਕਮਾਈ ਆਊਗੀ।
ਬਿਲਕੁਲ। ਹੂੰ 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 ਬਿਲਕੁਲ
ਦੇਖੋ ਸਬਰ ਰੱਖਣਾ ਪੈਂਦਾ ਕੋਈ ਵੀ ਕੰਮ ਆ। ਦੇਖੋ ਮੇਰਾ ਕੰਮ ਆ, ਵੀਡੀਓ ਬਣਾ ਰਹੇ ਆ, ਅੱਜ ਦੀ ਘੜੀ ਆਪਦੀ ਜੇਬ ਚੋਂ ਪੈਸੇ ਲੱਗ ਰਹੇ ਨੇ। ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ ਹੌਲੀ ਹੌਲੀ ਮਿਹਨਤ ਕਰਾਂਗੇ, ਦੋ ਸਾਲਾਂ ਦੇ ਵਿੱਚ, ਸਾਲ ਦੇ ਵਿੱਚ ਪੈਸੇ ਆਉਣ ਵੀ ਲੱਗ ਜਾਣਗੇ, ਉਦੋਂ ਵੱਧ ਵੀ ਖਰਚਾ ਕਰਾਂਗੇ।
ਬਿਲਕੁਲ ਬਿਲਕੁਲ।
ਇਸੇ ਤਰ੍ਹਾਂ ਇਹ ਕੰਮ ਆ।
ਹਾਂ।
ਇਹਨਾਂ ਨੇ ਦੇਖੋ ਹਨਾ, ਛੋਟੇ ਛੋਟੇ ਇਹ ਕੱਟੀਆਂ ਲਿਆਂਦੀਆਂ ਸੀ, ਕਟਰੂ ਲਿਆਂਦੇ ਸੀ, ਅੱਜ ਦੀ ਘੜੀ ਉਹ ਗੱਭਣ ਨੇ ਝੋਟੀਆਂ, ਤੇ ਜਦੋਂ ਉਹਨਾਂ ਨੇ ਮਤਲਬ ਕਟਰੂ ਵਗੈਰਾ ਦੇ ਤੇ ਉਹਨੂੰ ਉਹਨਾਂ ਦਾ ਮੁੱਲ ਦੁੱਗਣਾ ਵੱਧ ਜੂਗਾ।